ਮਾਫੀ ਮੰਗ ਲੇ sukh vilas ਬਾਰੇ, ਨਹੀਂ ਤਾਂ ਮਾਨਹਾਨੀ ਦਾ ਕਰਾਂਗੇ। ਮੈਂ ਅੱਜ ਤੁਹਾਡੇ ਸਾਹਮਣੇ ਕਹਿਣਾ, ਮੀਡੀਆ ਵੀ ਖੜਾ ਹੋਊਗਾ, ਹਫਤਾ ਜ਼ਿਆਦੇ ਹੈ, ਤੁਸੀਂ ਮੇਰੇ ਤੇ ਐਵੇਂ ਟਾਈਮ ਵੇਸਟ ਨਾ ਕਰੋ, ਤੁਸੀਂ ਕੱਲ੍ਹ ਨੂੰ ਹੀ ਕਰ ਦਿਓ। ਮੈਂ ਮਾਫੀ ਮੁਫੀ ਨਹੀਂ ਮੰਗਣੀ, ਮੈਂ ਤਾਂ ਪੰਜਾਬ ਵੱਲੋਂ ਬੋਲੂੰਗਾ। sukh vilas ਬਣਾਇਆ 7 ਸਟਾਰ ਹੋਟਲ, ਉਹਦੇ ਵਿੱਚ ਆ ਤੁਸੀਂ ਜਿਹੜੀਆਂ ਛੋਟੇ ਛੋਟੀਆਂ ਮੰਗਾਂ ਨੇ ਨਾ ਤੁਹਾਡੀਆਂ, ਤਾਂ ਉਹਦੇ ਚ ਸਟੇਟ ਦੀ GST ਤੇ VAT free for 10 years। ਕਿੰਨਾ ਪੈਸਾ? 85 ਕਰੋੜ 44 ਲੱਖ ਸਮਥਿੰਗ। 10 ਸਾਲਾਂ ਵਾਸਤੇ ਸਾਡੇ ਹੋਟਲ ਨੂੰ ਟੈਕਸ ਮਾਫ, ਵੈਟ ਮਾਫ। ਤੁਸੀਂ ਤਾਂ ਛੋਟੇ ਛੋਟੀਆਂ ਗੱਲਾਂ ਕਰੀ ਜਾਂਦੇ ਹੋ ਨਾ, 2017 ਦਾ ਕਰ ਲਓ ਜੀ, OTSG ਹਿਸਾਬ ਜਿਹਾ ਕਰ ਲਾਂਗੇ ਜੀ। ਉਹ ਐਡੇ ਐਡੇ ਮੂੰਹਾਂ ਵਾਲੇ ਜਬਾੜਿਆਂ ਵਾਲੇ ਬੰਦੇ ਸੀ, ਖਾ ਗਏ ਪੰਜਾਬ ਨੂੰ ਨੋਚ ਕੇ। Luxury tax and annual licence, ਇੱਕ 7 ਸਟਾਰ ਜੇ ਲਗਜ਼ਰੀ ਟੈਕਸ ਨਹੀਂ ਦੇਊਗਾ, ਕੌਣ ਦੇਊਗਾ ਫਿਰ? ਜਿਹਦਾ 4 ਲੱਖ ਰੁਪਇਆ ਕਿਰਾਇਆ ਹੋਵੇ ਯਾਰ ਇੱਕ ਕਮਰੇ ਦਾ। 10 ਸਾਲਾਂ ਵਾਸਤੇ ਮਾਫ, 11 ਕਰੋੜ 44 ਲੱਖ ਰੁਪਇਆ। ਇਲੈਕਟ੍ਰਿਸਿਟੀ ਡਿਊਟੀ ਤੁਹਾਨੂੰ ਮਾਫ ਹੈ? ਡਿਊਟੀ ਲੱਗਦੀ ਹੈ, ਲੱਗਦੀ ਹੈ, ਇੰਡਸਟਰੀ ਲੱਗਦੀ ਹੈ, ਪਰ ਕਹਿੰਦੇ ਸਾਡਾ ਹੋਟਲ ਹੈ ਇਹ, 11 ਕਰੋੜ 44 ਲੱਖ ਦੀ ਉਹ ਸੀ, 10 ਸਾਲਾਂ ਵਾਸਤੇ ਮਾਫ। ਕਦੋਂ ਤੋਂ? 2015 ਤੋਂ ਲੈ ਕੇ 2025 ਤੱਕ, ਮਈ 2025 ਤੱਕ। ਕਾਗਜ਼ ਨਿਕਲੇ, ਬੜੀ ਮੁਸ਼ਕਲ ਨਿਕਲੇ, 1.5-2 ਸਾਲ ਲੱਗ ਗਏ ਕਾਗਜ਼ ਕੱਢਣ 'ਚ ਵੀ। ਤੁਸੀਂ ਇਹ ਦੇਖ ਲਓ ਵੀ ਕਿੰਨਾ ਉਹਨਾਂ ਦਾ ਉਹ ਹੋਊਗਾ ਦਬਦਬਾ। ਅਫਸਰ ਡਰਦੇ ਸੀ ਕਿਉਂਕਿ ਉਹਨਾਂ ਤੋਂ ਕਰਾਏ ਸੀ ਸਾਈਨ। ਫਿਰ ਅਫਸਰਾਂ ਨੂੰ ਥੋੜ੍ਹਾ ਜਿਹਾ ਕੌਨਫੀਡੈਂਸ ਚ ਲਿਆ, ਤੁਹਾਨੂੰ ਕੁਝ ਨਹੀਂ ਕਹਿੰਦੇ, ਇਹਨਾਂ ਵਾਲਾ ਚਿੱਠਾ ਫੜਾ ਦਿਓ ਬਸ। ਫਿਰ ਉਹਨਾਂ ਨੇ ਕੱਢ ਕੇ ਫੜਾਤਾ, ਕਹਿੰਦੇ ਸਾਨੂੰ ਕੁਝ ਨਾ ਕਿਹੋ ਜੀ, ਆਹ ਲਓ ਜੀ। ਕਿੰਨਾ? 1 ਅਰਬ 8 ਕਰੋੜ 70 ਲੱਖ 60 ਹਜ਼ਾਰ ਰੁਪਇਆ। 108 ਲੱਖ ਕਰੋੜ, 108 ਲੱਖ ਮਾਫ ਕਰਾ ਗਏ ਜੀ ਆਪਦਾ 10 ਸਾਲਾਂ ਵਾਸਤੇ। ਇਕੋ ਮੈਟਰੋ ਟੂ ਜਿਹੜਾ ਰਿਜ਼ੋਰਟ ਆ ਉਹਦਾ ਨਾਂ ਇਕੋ ਮੈਟਰੋ ਰਿਜ਼ੋਰਟ, ਉਹਦਾ ਨਾਂ sukh vilas ਨਹੀਂ ਹੈਗਾ। ਉਹ ਇੱਕ ਨਾ ਪਾਲਿਸੀ ਬਣਾਈ, ਇਕੋ ਮੈਟਰੋ ਦੀ ਪਾਲਿਸੀ ਬਣਾਈ ਇੱਕ ਹੋਟਲ ਵਾਸਤੇ ਹੀ। ਆਉਣ ਆਲੇ ਦੁਆਲੇ ਕੋਈ ਹੋਟਲ ਆਉਣ ਨਹੀਂ ਦਿੱਤਾ, ਆਪਦਾ ਹੀ ਹੋਟਲ। ਇੱਥੇ ਗਿਆ ਬਈ ਆਪਣਾ ਕਰਜ਼ਾ, ਇੱਥੇ ਗਈਆਂ ਤੁਹਾਡੀਆਂ ਫੈਕਟਰੀਆਂ, ਇੱਥੇ ਗਈਆਂ ਤੁਹਾਡੀ ਫੋਕਲ ਪੁਆਇੰਟ ਦੀਆਂ ਸੜਕਾਂ, ਇੱਥੇ ਖੱਪ ਗਈਆਂ ਤੁਹਾਡੀਆਂ ਸੀਵਰੇਜ ਦੀਆਂ ਢੱਕਣ ਤੇ ਸੀਵਰੇਜ ਦੀਆਂ ਲਾਈਨਾਂ। ਐਡੇ ਐਡੇ ਮੂੰਹਾਂ ਵਾਲੇ ਸੀਗੇ ਬਰਾਬਰ ਨਾਲ ਦੇ ਨਾਲ। ਅੱਛਾ ਫਿਰ 5 ਸਾਲ ਕੈਪਟਨ ਕੀ ਕਰਦਾ ਰਿਹਾ? ਇਹ ਕਾਗਜ਼ ਉਹ ਵੀ ਕਢਾ ਸਕਦਾ ਸੀਗਾ, ਨਾਲ ਰਲਿਆ ਹੋਇਆ ਸੀ। ਉਹ ਕਹਿੰਦਾ ਮੈਂ ਤਾਂ ਆਪ ਬਣਾਉਣਾ ਤੇਰੇ ਗੁਆਂਢ 'ਚ ਹੀ, ਉਹਨੇ ਵੀ ਬਣਾ ਲਿਆ ਉੱਥੇ। ਜਾਂਚ ਉਹਦੀ ਵੀ ਚੱਲ ਰਹੀ ਹੈ, ਥੋੜ੍ਹੇ ਸਬਰ ਕਰੋ, ਬਸ ਸਬਰ ਕਰੋ, ਨਿਕਲੂਗਾ। ਰਾਜੇ ਭਿਖਾਰੀ ਮੈਂ ਪਹਿਲੀ ਵਾਰ ਦੇਖੇ ਯਾਰ, ਨਾ ਕਹਿੰਦੇ ਤਾਂ ਰਾਜਾ ਨੇ, ਕੰਮ ਭਿਖਾਰੀਆਂ ਵਾਲੇ ਨੇ। ਲੁੱਟ ਲਓ ਪੰਜਾਬ ਨੂੰ, ਲੁੱਟ ਲਓ, ਜਿੱਧਰੋਂ ਮਿਲਦਾ ਲੁੱਟ ਲਓ, ਹੱਦ ਹੈ ਯਾਰ।
ਤੁਸੀਂ ਦੇਖਿਓ ਸਹੀ ਹੁਣ ਹੁੰਦਾ ਕੀ ਹੈ। ਉਹ ਗੱਲ ਗੱਲ ਤੇ ਕਹਿੰਦਾ। ਸੁਖਬੀਰ ਬਾਦਲ ਨੇ ਕਿਹਾ, ਸੁਖਬੀਰ, ਅੱਛਾ ਮਾਲਕ ਤਾਂ ਉਹਦਾ ਸੁਖਬੀਰ ਬਾਦਲ, 1,85,500 ਸ਼ੇਅਰ ਉਹਦੇ ਸੁਖਬੀਰ ਬਾਦਲ ਕੋਲੇ ਨੇ, 85,000 ਸਮਥਿੰਗ ਸ਼ੇਅਰ ਹਰਸਿਮਰਤ ਕੋਲੇ ਨੇ, 5500 ਸਮਥਿੰਗ ਸ਼ੇਅਰ ਡੱਬਵਾਲੀ ਟਰਾਂਸਪੋਰਟ ਕਾਰਪੋਰੇਸ਼ਨ ਕੋਲੇ ਨੇ। ਉਸ ਹੋਟਲ ਦੇ ਮਾਲਕ ਤਾਂ ਇਹ ਪਰਿਵਾਰ ਹੈ ਤੇ ਜਵਾਬ ਅਕਾਲੀ ਦਲ ਦਿੰਦਾ। ਕਿਉਂ ਵੀ ਅਕਾਲੀ ਦਲ ਨੂੰ ਮੈਂ ਕੀ ਕਹਤਾ? ਹੋਟਲ ਅਕਾਲੀ ਦਲ ਦਾ ਥੋੜੀ ਹੈ। ਅਕਾਲੀ ਦਲ ਜਵਾਬ ਕਿਉਂ ਦਿੰਦਾ ਬਈ? ਸੁਖਬੀਰ ਜਵਾਬ ਦੇਵੇ ਵੀ ਕਿਉਂ ਆਪਦੀ ਸਰਕਾਰ ਵੇਲੇ ਮਿਸਯੂਜ਼ ਕੀਤਾ ਤੂੰ? ਕੈਬਨਿਟ ਦੀ ਮੀਟਿੰਗ ਬੁਲਾਈ, ਕਹਿੰਦੇ ਇੱਥੇ ਕੰਸਟਰਕਸ਼ਨ ਹੋ ਸਕਦੀ ਹੈ, ਪਹਿਲਾਂ ਬੈਨ ਸੀ, ਲੱਗ ਗਿਆ ਹੋਟਲ ਬਣਾਉਣ, ਆਖਰੀ ਇੱਟ ਲੱਗੀ, ਕੈਬਨਿਟ ਬੁਲਾਈ, ਹੁਣ ਨਹੀਂ ਹੋ ਸਕਦੀ। ਚੈੱਕ। ਇਹ ਤੋਂ ਬਾਅਦ ਮਿਸਯੂਜ਼ ਆਫ ਪਾਵਰ ਹੋ ਜਾਊਗਾ, ਇਹ ਤੋਂ ਬਾਅਦ ਕਨਫਲਿਕਟ ਆਫ ਇੰਟਰਸਟ ਹੋ ਜਾਊਗਾ। ਪੰਜਾਬ ਨੂੰ ਹੀ ਖਾਣ ਲੱਗ ਗਏ, ਖਾ ਗਏ ਯਾਰ ਲੁੱਟ ਕੇ। ਹੁਣ ਫਿਰ ਯਾਤਰਾ ਸ਼ੁਰੂ ਕਰ ਲਈ, ਕਹਿੰਦੇ ਪੰਜਾਬ ਬਚਾਓ। ਬੜੀ ਮੁਸ਼ਕਲ ਨਾਲ ਤੁਹਾਡੇ ਤੋਂ ਬਚਾਇਆ ਭਰਾਓ, ਬਸ ਕਰੋ ਯਾਰ, ਹੁਣ ਕੋਈ ਹੋਰ ਕੰਮ ਕਰ ਲਓ, ਜ਼ਰੂਰੀ ਇਹੀ ਕੰਮ ਕਰਨਾ? ਕਿਉਂ ਬੇਇੱਜ਼ਤੀਆਂ ਕਰਾਉਂਦੇ ਫਿਰਦੇ ਹੋ ਥਾਂ ਥਾਂ ਤੇ? ਲੋਕ ਗਲ ਪੈਣ ਲੱਗ ਗਏ ਇਹਨਾਂ ਦੇ ਹੁਣ, ਕਦੇ ਇੱਧਰ ਫਿਰਦੇ ਆ, ਕਦੇ ਉੱਧਰ ਫਿਰਦੇ ਆ। ਪਰਿਵਾਰ ਬਚਾਓ ਅਸਲ 'ਚ, ਪੰਜਾਬ ਬਚਾਓ ਨਹੀਂ ਹੈਗਾ। ਤੁਸੀਂ ਟੂਰ ਦੇਖਿਓ ਥੋੜ੍ਹਾ ਜਿਹਾ ਧਿਆਨ ਨਾਲ। ਉਹ ਤਾਂ ਯਾਤਰਾ ਖਤਮ ਕਰਤੀ ਕਿਉਂਕਿ ਯਾਤਰਾ 'ਚ ਕੋਈ ਆਇਆ ਹੀ ਨਹੀਂ, ਉਹ ਕਿਸਾਨਾਂ ਦਾ ਨਾਂ ਲੈ ਕੇ ਖਤਮ ਕਰਤੀ। ਟੂਰ ਕਿਹੜਾ ਸੀਗਾ? ਪਰਿਵਾਰ ਬਚਾਓ ਸੀਗਾ। ਸਭ ਤੋਂ ਪਹਿਲਾਂ ਸ਼ੁਰੂ ਕੀਤੀ ਮਜੀਠੇ ਤੋਂ, ਮੇਰਾ ਸਾਲਾ ਬਚਾਓ। ਉਹ ਤੋਂ ਬਾਅਦ ਜਾ ਵੜੇ ਕੈਰੋਂ, ਸਾਡਾ ਭਾਈਆ ਬਚਾਓ। ਉਹ ਤੋਂ ਬਾਅਦ ਜਾ ਵੜਿਆ ਫਿਰੋਜ਼ਪੁਰ, ਮੈਨੂੰ ਬਚਾਓ ਹੁਣ। ਉਹ ਤੋਂ ਬਾਅਦ ਜਾ ਵੜਿਆ ਬਠਿੰਡੇ, ਮੇਰੇ ਘਰ ਵਾਲੀ ਬਚਾਓ। ਪੰਜਾਬ ਕਿੱਥੇ ਸੀ ਇੱਥੇ? ਪੰਜਾਬ ਤਾਂ ਹੈ ਹੀ ਨਹੀਂ ਇਹਨਾਂ ਦੇ ਏਜੰਡੇ ਤੇ। ਪੰਜਾਬੀ ਬੋਲਣੀ ਨਹੀਂ ਆਉਂਦੀ ਇਹਨਾਂ ਨੂੰ। ਮੈਂ ਕਹਿਣਾ ਪ੍ਰਤਾਪ ਬਾਜਵਾ, ਸੁਖਬੀਰ ਬਾਦਲ, ਨਵਜੋਤ ਸਿੱਧੂ, ਰਾਜਾ ਵੜਿੰਗ ਤੇ ਹੋਰ ਜਿਹੜੇ ਵੀ ਬਿੰਗ ਤੜਿੰਗ ਹੋਰ ਨੇ ਜਿਹੜੇ ਜਿੰਨੇ ਵੀ, ਐਂ ਕਰਦਾ ਮੈਂ ਸ਼ਰਤ ਲਾਉਣਾ, ਵੈਸੇ ਤਾਂ 100 ਚੋਂ 33 ਨੰਬਰ ਆ ਜਾਣਾ ਆਪਾਂ ਪਾਸ ਮੰਨਦੇ ਆ, ਮੈਂ 25 ਕਰ ਦੂੰਗਾ, ਲੈ ਪੰਜਾਬੀ ਦਾ ਟੈਸਟ ਪਾਸ ਕਰਕੇ ਦਿਖਾ ਦੇਣੇ। ਔਰ ਹੋਰ ਦੱਸੋ, ਹੋਰ ਦੱਸੋ, ਮੈਂ ਸਵਾਲ ਵੀ ਪਹਿਲਾਂ ਦੱਸ ਦੂੰਗਾ ਬਸ ਕਿ ਮੈਂ ਸਵਾਲ ਛੋਟ ਬਹੁਤ ਸੌਖੇ ਪਾਉਂਗਾ। ਜਿਵੇਂ ਮੈਂ ਸਵਾਲ ਇਹਨਾਂ ਨੂੰ ਦੱਸ ਦੂੰਗਾ ਕਿ ਆਹ ਸਵਾਲ ਪਾਵਾਂਗੇ, ਪੰਜਾਬ ਦੀ ਰਾਜਧਾਨੀ ਕਿਹੜੀ ਹੈ। ਇਹਨਾਂ ਨੂੰ ਵੀ ਪਤਾ ਚੰਡੀਗੜ੍ਹ, ਮੈਨੂੰ ਵੀ ਪਤਾ, ਇਹਨਾਂ ਨੂੰ ਪਤਾ ਚੰਡੀਗੜ੍ਹ, ਪਰ ਲਿਖੂ ਕੌਣ ਪੰਜਾਬੀ 'ਚ? ਆਹੀ ਤਾਂ ਪੰਗਾ, ਆਹੀ ਤਾਂ ਪੰਗਾ। ਪੜ੍ਹ ਤਾਂ ਲੈਣਗੇ, ਲਿਖਣਗੇ ਕਿਵੇਂ? ਇਹ ਪੰਜਾਬ ਦੇ ਨੰਬਰਦਾਰ ਬਣੇ ਫਿਰਦੇ ਆ ਯਾਰ ਕਿ ਪੰਜਾਬ ਅਸੀਂ ਬਚਾਉਣਾ ਹੁੰਦਾ। ਪੰਜਾਬ ਕੀ ਗੱਲ ਬਈ, ਅਸੀਂ ਪੰਜਾਬ ਦੇ ਕੁਝ ਲੱਗਦੇ ਨਹੀਂ? ਅਸੀਂ ਪੰਜਾਬ ਦੀ ਮਿੱਟੀ ਚੋਂ ਨਿਕਲੇ ਹੋਏ ਹਾਂ, ਅਸੀਂ ਵੀ ਪੰਜਾਬ ਦੇ ਪੁੱਤ ਹਾਂ। ਸਾਨੂੰ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ, ਜਾਂ ਸਾਨੂੰ ਵੋਟਾਂ ਨਹੀਂ ਮੰਗਣੀਆਂ ਆਉਂਦੀਆਂ, ਜਾਂ ਸਾਨੂੰ ਲੋਕ ਵੋਟਾਂ ਪਾਉਂਦੇ ਨਹੀਂ? ਪਾਈਆਂ ਫਿਰ। ਹੁਣ ਦੁੱਖ ਇਹਨਾਂ ਨੂੰ ਇਹ ਗੱਲ ਦਾ ਨਹੀਂ ਹੈਗਾ, ਇਸ ਗੱਲ ਦਾ ਦੁੱਖ ਨਹੀਂ ਕਿ ਸਰਕਾਰ ਬਦਲ ਗਈ ਜਾਂ ਹੋਰ, ਦੁੱਖ ਇਸ ਗੱਲ ਦਾ ਹੈ ਕਿ ਆਮ ਘਰਾਂ ਦੇ ਧੀਆਂ ਪੁੱਤ ਆਹ ਕੁਰਸੀਆਂ ਤੇ ਕਿਉਂ ਬਹਿ ਗਏ। ਆਹੀ ਦੁੱਖ ਹੈ ਬਸ, ਹੋਰ ਕੋਈ ਦੁੱਖ ਨਹੀਂ ਇਹਨਾਂ। ਤੀਜੇ ਦਿਨ ਕਹਿੰਦਾ ਉਹ ਸੁਖਬੀਰ ਬਾਦਲ ਮਾਨਹਾਨੀ ਦਾ ਭਗਵੰਤ ਮਾਨ ਤੇ ਕਰੂੰ। ਉਹ ਮੈਂ ਕਿਹਾ ਪਹਿਲਾਂ ਮਾਨ ਤਾਂ ਬਣਾ ਲੈ, ਹਾਨੀ ਤਾਂ ਬਾਅਦ ਚ ਹੋਊ, ਮਾਨ ਹੀ ਤਾਂ ਹੈ ਨਹੀਂ। ਹੁਣ ਵੀ ਕਹਤਾ ਉਹਨੇ, ਕਹਿੰਦੇ ਇੱਕ ਹਫ਼ਤੇ ਦੇ ਅੰਦਰ ਅੰਦਰ ਮਾਫੀ ਮੰਗ ਲੈ sukh vilas ਬਾਰੇ, ਨਹੀਂ ਤਾਂ ਮਾਨਹਾਨੀ ਦਾ ਕਰਾਂਗੇ। ਮੈਂ ਅੱਜ ਤੁਹਾਡੇ ਸਾਹਮਣੇ ਕਹਿਣਾ, ਮੀਡੀਆ ਵੀ ਖੜਾ ਹੋਊਗਾ, ਹਫ਼ਤਾ ਜ਼ਿਆਦੇ ਹੈ, ਤੁਸੀਂ ਮੇਰੇ ਤੇ ਐਵੇਂ ਟਾਈਮ ਵੇਸਟ ਨਾ ਕਰੋ, ਤੁਸੀਂ ਕੱਲ੍ਹ ਨੂੰ ਹੀ ਕਰ ਦਿਓ। ਮੈਂ ਮਾਫੀ ਮੁਫੀ ਨਹੀਂ ਮੰਗਣੀ, ਮੈਂ ਤਾਂ ਪੰਜਾਬ ਵੱਲੋਂ ਬੋਲੂੰਗਾ, ਮੈਂ ਪੰਜਾਬ ਵੱਲੋਂ ਵਕੀਲ ਬਣ ਕੇ ਜਾਊਂਗਾ, ਮੈਂ ਦੱਸੂੰਗਾ ਤੁਹਾਡਾ। ਹਜੇ ਤਾਂ ਕੁਝ ਵੀ ਨਹੀਂ, ਹਜੇ ਤਾਂ ਸੇਰ ਚੋਂ ਪੂਣੀ ਕੱਤੀ ਹੈ, ਹਜੇ ਤਾਂ ਬਹੁਤ ਕੁਝ ਪਿਆ, ਚਰਖਾ ਡਾਇਆ ਹਜੇ ਤਾਂ। ਕਿਆ ਟਰਾਂਸਪੋਰਟਾਂ, ਕਿਆ ਹਵੇਲੀਆਂ, ਕਿਆ ਢਾਬੇ, ਛੱਡੇ ਹੀ ਕੱਖ ਨਹੀਂ ਯਾਰ। ਦੇਖੋ ਲੀਡਰ ਦੀ ਇਮੇਜ ਕੀ ਹੁੰਦੀ ਹੈ? ਕੇਜਰੀਵਾਲ ਦੀ ਇਮੇਜ ਹੈ ਵੀ ਕੇਜਰੀਵਾਲ ਜਦੋਂ ਮੁੱਖ ਮੰਤਰੀ ਬਣਿਆ, ਅੱਜ ਤੋਂ 20 ਸਾਲਾਂ ਬਾਅਦ, 50 ਸਾਲਾਂ ਬਾਅਦ ਗੱਲਾਂ ਹੋਣਗੀਆਂ, ਜਿਸ ਵੇਲੇ ਕੇਜਰੀਵਾਲ ਮੁੱਖ ਮੰਤਰੀ ਬਣਿਆ ਉਸ ਵੇਲੇ ਸਕੂਲ ਅੱਛੇ ਬਣ ਗਏ ਵੀ ਦਿੱਲੀ ਦੇ, ਉਸ ਵੇਲੇ ਵੀ ਹਸਪਤਾਲ ਬਹੁਤ ਵਧੀਆ ਬਣ ਗਏ ਸੀ, ਉਸ ਵੇਲੇ ਵੀ ਆ ਬਿਜਲੀ ਫ੍ਰੀ। ਇਮੇਜ ਹੈ, ਲੀਡਰ ਇੱਕ ਇਮੇਜ ਬਣਾਉਂਦਾ ਹੈ। ਇਹਨਾਂ ਦੀ ਕੀ ਹੈ? ਸੁਖਬੀਰ ਬਾਦਲ ਹੋਰਾਂ ਦੀ ਕੀ ਇਮੇਜ ਹੈ? ਤੁਸੀਂ ਐਂ ਕਰੋ, ਝੂਠ ਬੋਲ ਦਿਓ, ਆ ਕਾਂਗਰਸੀਆਂ ਦੀ ਵੀ ਵਿੱਚ ਹੀ ਹੈ, ਇੱਕੋ ਜਿਹੇ ਨੇ, ਇਹ ਰਲੇ ਹੋਏ ਨੇ ਆਪਸ 'ਚ, ਤੇ ਝੂਠ ਬੋਲ ਦਿਓ ਕਿਸੇ ਬਜ਼ੁਰਗ ਕੋਲ ਜਾ ਕੇ ਕਿ ਤਾਇਆ ਪਟਿਆਲੇ ਦੇ ਫੁਹਾਰਾ ਚੌਂਕ 'ਚ ਨਾ ਇੱਕ ਪੱਪੂ ਸਮੋਸੇ ਵਾਲੇ ਦੀ ਰੇਹੜੀ ਹੈ, ਇੱਕ ਦਿਨ ਸੁਖਬੀਰ ਬਾਦਲ ਦਾ ਕਾਫਲਾ ਜਾਂਦਾ ਸੀ, ਰੇਹੜੀ ਤੇ ਬਹੁਤ ਇਕੱਠ ਸੀ। ਸੁਖਬੀਰ ਬਾਦਲ ਨੇ ਪੁੱਛ ਲਿਆ ਕਿ ਆਪਦੇ ਪੀਏ ਨੂੰ, ਕਹਿੰਦਾ ਕੌਣ ਹੈ ਕੌਣ, ਕਿੱਥੇ ਇਕੱਠ ਹੈ? ਪੀਏ ਕਹਿੰਦਾ ਜਨਾਬ ਗੱਲ ਕੀ ਕਰਦੇ ਹੋ, ਜੇ ਪੱਪੂ ਸਮੋਸਿਆਂ ਵਾਲੇ ਦੀ ਰੇਹੜੀ ਤੇ ਇਕੱਠ ਨਹੀਂ ਹੋਊਗਾ ਪਟਿਆਲੇ ਫਿਰ ਹੋਊ ਕਿੱਥੇ? 3000 ਦੇ ਸਮੋਸੇ ਰੋਜ਼ ਵੇਚਦਾ। ਕਹਿੰਦਾ ਅੱਛਾ ਬਈ, ਝੂਠ ਬੋਲ ਦੋ ਤੁਸੀਂ ਇਹ ਬਜ਼ੁਰਗ ਨੂੰ। ਅੱਛਾ ਵੀ ਸ਼ੇਰਾ, ਫਿਰ ਕੀ ਹੋਇਆ? ਹੋਣਾ ਕੀ ਸੀ, ਪਾ ਲਿਆ ਹਿੱਸਾ ਫਿਰ ਰੇਹੜੀ 'ਚ, ਤੇ ਹੁਣ 3000 ਚੋਂ 1500 ਪੱਪੂ ਦਾ, 1500 ਬਾਦਲ ਕੇ ਵਾਲੇ ਪੱਪੂ ਦਾ। ਲੈ ਉਹ ਬਜ਼ੁਰਗ ਜਿਹੜਾ ਉਹ ਤੁਹਾਨੂੰ ਇਹ ਨਹੀਂ ਕਹੂਗਾ ਕਿ ਕਿਉਂ ਝੂਠ ਬੋਲੀ ਜਾਣਾ ਯਾਰ, ਉਹਨਾਂ ਕੋਲੇ ਬੱਸਾਂ, ਟਰਾਂਸਪੋਰਟਾਂ ਵਾਲੇ, ਜਹਾਜ਼ਾਂ ਵਾਲੇ, ਉਹ ਹਜ਼ਾਰਾਂ ਏਕੜ ਜ਼ਮੀਨਾਂ ਵਾਲੇ, ਕਿੰਨੂਆਂ ਦੇ ਬਾਗਾਂ ਵਾਲੇ ਬੰਦੇ ਨੇ ਉਹ ਯਾਰ ਸਮੋਸਿਆਂ ਦੀ ਰੇਹੜੀਆਂ 'ਚ ਹਿੱਸਾ ਪਾਉਣਗੇ, ਕਿਉਂ ਝੂਠ ਬੋਲੀ ਜਾਣਾ? ਨਾ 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 ਨਾ, ਉਹ ਬਜ਼ੁਰਗ ਕਹੂਗਾ ਪਾ ਲਿਆ ਹੋਣਾ, ਪਾ ਲਿਆ ਹੋਣਾ ਇਹਨਾਂ ਨੇ, ਭੁੱਚੋ ਮੰਡੀ ਵੀ ਇੱਕ ਮੂੰਗਫਲੀ ਵਾਲੀ ਰੇਹੜੀ ਦੱਬੀ ਹੈ ਇਹਨਾਂ ਨੇ। ਆਹ ਇਮੇਜ ਲੈ ਕੇ ਜਾਓਗੇ ਯਾਰ ਇੱਥੋਂ ਤੁਸੀਂ? ਹੱਦ ਹੈ ਯਾਰ, ਕੀ ਧਰਮਰਾਜ ਨਾਲ ਗੱਲ ਹੋ ਗਈ ਤੁਹਾਡੀ ਕਿ ਤੁਹਾਡੇ ਵਾਲੇ ਪੈਸੇ ਤਾਂ ਆ ਜਾਣਗੇ? ਇਹ ਲੋਕਾਂ ਦਾ ਪੁੰਨ ਖੱਟ ਲਓ ਕੋਈ, ਕਿਉਂ ਗਰੀਬਾਂ ਦੀ ਹਾਅ ਲਈ ਜਾਂਦੇ ਹੋ ਯਾਰ? ਗਰੀਬ ਦੀ ਹਾਅ ਤੇ ਪਰਮਾਤਮਾ ਦੀ ਦਰਗਾਹ, ਸਿੱਧਾ ਰਸਤਾ ਬਈ, ਕੋਈ ਬਾਈਪਾਸ ਨਹੀਂ ਹੈਗਾ। ਆਓ ਗੁਰਾਂ ਦੀ ਧਰਤੀ ਤੇ ਬੈਠੇ, ਝੂਠ ਨਹੀਂ ਬੋਲਦਾ ਮੈਂ। ਲੁੱਟ ਕੇ ਖਾ ਗਏ ਪੰਜਾਬ ਨੂੰ ਯਾਰ। ਫਾਈਲਾਂ ਦੇਖ ਕੇ ਰੋਣਾ ਆਉਂਦਾ ਮੈਨੂੰ ਕਿ ਅੱਛਾ ਯਾਰ ਆਹ ਫੈਸਲਾ ਕਰ ਲਿਆ ਇਹਨਾਂ ਨੇ, ਪਤਾ ਹੀ ਨਹੀਂ ਕਈ ਫਾਈਲਾਂ ਦਾ ਤਾਂ ਕਿ ਕਿੱਥੇ ਕਿੱਥੇ ਕਿਵੇਂ ਕਿਵੇਂ ਗਬਨ ਕਰ ਗਏ ਵੱਡੇ ਵੱਡੇ। ਜਦੋਂ ਸੋਚਿਆ ਆਪਦੇ ਪਰਿਵਾਰ ਬਾਰੇ ਸੋਚਿਆ, ਕਦੇ ਪੰਜਾਬ ਬਾਰੇ ਨਹੀਂ ਸੋਚਿਆ। ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਅਰਵਿੰਦ ਕੇਜਰੀਵਾਲ ਜੀ ਦੀ ਰਹਿਨਮਾਈ ਹੈ, ਇਮਾਨਦਾਰੀ ਇਨ ਸ਼ਰਤ ਪਹਿਲੀ ਹੈ, ਇਮਾਨਦਾਰੀ ਨਾਲ ਚੱਲ ਰਹੇ ਹਾਂ। ਤੇ ਅੱਜ ਖਜ਼ਾਨੇ 'ਚ ਵੀ ਪੈਸਾ ਹੈ, ਬਜਟ ਪੇਸ਼ ਕਰਾਂਗੇ ਪਰਸੋਂ ਨੂੰ, ਦੇਖ ਲਿਓ ਤੁਸੀਂ।